जन्मं तमरण हरखं तसोगं ता भोगंग तारोग ऊचंगचंग ता ना, ना राजं तमानं मानता खीन परवृत्त मार्गं वरतंत विनाशनं गोविंद भजन साध संघेण अस्त्रं नानक भगत भजनासनं इसディ विचार जदों आपा कर रहे सी इस विच विनती कीती सी कि जन्म है ही मौत है जे खरक है तो ही सोग है असल विच जिसन आप खुशी कहने शुरुआत कहने रस कहने वो दरअसल बीज कह साडे नष्ट हो जिमें जन्म ना होंदा तो मौत किमें होंगी ਉਪਜਦਾ ਹੈ ਤੇ ਬਿਨਸ ਦਾ ਨਾ ਜੇ ਜ਼ਮੀਨ ਦੇ ਵਿੱਚ ਬੀਜ ਹੀ ਨਾ ਪੈਂਦਾ ਤੇ ਕਈ ਸਾਲਾਂ ਬਾਅਦ ਫਲ ਵਾਲਾ ਰੁੱਖ ਕਿੱਥੇ ਤਿਆਰ ਹੁੰਦਾ ਤੇ ਜੇ ਬੀਜ ਪਿਆ ਹੈ ਤੇ ਫਲ ਲੱਗਣਾ ਹੈ ਤੇ ਇਹ ਗੱਲ ਭੁੱਲ ਨਹੀਂ ਚਾਹੀਦੀ ਜਿਸ ਦਿਨ ਬੀਜ ਪਿਆਏ ਉਹਦੇ ਖਤਮ ਹੋਣ ਦੀ ਆਉਧ ਵੀ ਰੱਬ ਨੇ ਉਸੇ ਦਿਨ ਰੱਖ ਦਿੱਤੀ ਹੈ ਫਿਰ ਅਰ ਜੇ ਜਨਮ ਹੋਇਆ ਤੇ ਉਸਨੇ ਮਰਨਾ ਹੈ ਜੇ ਖੁਸ਼ੀ ਆਈ ਹੈ ਤੇ ਉਸ ਖੁਸ਼ੀ ਨੇ ਕਿੰਨੇ ਦਿਨ ਚੱਲਣਾ ਹੈ ਜੀ ਦੁਨਿਆਵੀ ਖੁਸ਼ੀ ਇੰਦਰੀਆਵੀ ਖੁਸ਼ੀ ਇੱਕ ਦਿਨ ਉਸ ਖੁਸ਼ੀ ਨੇ ਸੱਚਮੁੱਚ ਗਮੀ ਦੇ ਵੀ ਤਬਦੀਲ ਹੋਣਾ ਹੈ ਜੇ ਮੰਨ ਲਓ ਬੰਦਾ ਭੋਗ ਭੋਗਦਾ ਹੈ ਕਿੰਨੇ ਕੁ ਦਿਨ ਭੋਗੇਗਾ ਕਿਸੇ ਚੀਜ਼ ਨੂੰ ਮੇ ਖਦ ਟਪ ਕੇ ਜਦੋਂ ਬੰਦਾ ਲੁਪਤ ਹੁੰਦਾ ਹੈ ਤੇ ਉਹਦੇ ਵਿੱਚੋਂ ਸੱਚਮੁੱਚ ਹੈ ਕਿ ਰੋਗ ਜਨਮ ਲੈਂਦੇ ਆ ਜੇ ਬੰਦਾ ਅਜ ਉਚਾਈ ਤੇ ਹੈ ਤੇ ਕੱਲ ਨੂੰ ਉਹਨੇ ਨੀਵਾ ਡਿੱਗਣਾ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਬੰਦਾ ਇੱਕ ਥਾਂ ਤੇ ਟਿਕਿਆ ਰਹੇ ਫਿਰ ਅਰੇ ਸੁਣਿਓ ਜੇ ਆਪਾਂ ਕਹਾਂਗੇ ਜੀ ਰਹਿੰਦੀ ਦੁਨੀਆ ਤੱਕ ਇਹ ਬੰਦਾ ਬਿਲਕੁਲ ਟਿਕਿਆ ਰਿਆ ਪਰ ਮੌਤ ਨੇ ਉਹਨੂੰ ਥੱਲੇ ਸੱਟ ਲੈਣਾ ਹੈ ਕਿਉਂਕਿ ਉਹਨੇ ਸਦੇ ਟਿਕਾ ਨਹੀਂ ਰਹਾ ਜਿਹੜਾ ਨੀਵਾ ਹੈ ਛੋਟਾ ਹੈ ਉਹਦੇ ਵੱਡੇ ਖੋਨ ਦੀ ਆਸ ਹੈ ਜਿਹੜਾ ਵੱਡਾ ਹੈ ਉਹਦੇ ਨੀਵੇ ਖੋਣ ਦੀ ਆਸ ਹੈ ਜਿੱਥੇ ਰਾਜ ਹੈ ਉੱਥੇ ਖੰਕਾਰ ਆਉਣਾ ਹੀ ਆਉਣਾ ਹੈ ਜਿੱਥੇ ਖੰਕਾਰ ਆਉਣਾ ਹੈ ਉੱਥੇ અપਮਾਨ ਦੀ ਸ਼ੁਰੂਆਤ ਹੋਵੇਗੀ ਹੋਵੇਗੀ ਇਹ ਪਰਵਿਰਤੀ ਦਾ ਮਾਰਗ ਹੈ ਇਹ ਜੋ ਕੁਝ ਹੈ ਇਹ ਸਭ ਕੁਝ ਬਿਨਸਣ ਵਾਲਾ ਹੈ ਕੱਲ ਮੈਂ ਆਪ ਨੂੰ ਇੱਕ ਬੇਨਤੀ ਕੀਤੀ ਸੀ ਕਿ ਪਰਵਿਰਤ ਵਿੱਚ ਨਿਰਵਿਰਤ ਕਿ ਬੰਦਗੀ ਕਰਨ ਵਾਲੇ ਤੇ ਇਹ ਨਹੀਂ ਵਾਪਰਦਾ ਜਨਮ ਉਹਦੇ ਤੇ ਲਾਗੂ ਨਹੀਂ ਹੁੰਦਾ ਕਿ ਮੌਤ ਉਹਦੇ ਤੇ ਲਾਗੂ ਨਹੀਂ ਹੁੰਦੀ ਕਿ ਸੱਚ ਏ ਵੇ ਕਿ ਇਬਾਦਤ ਵਾਲਾ ਜਿਹੜਾ ਉਹਦੇ ਉੱਤੇ ਕਦੀ ਸੋਗ ਨਹੀਂ ਆਉਂਦਾ ਕਦੀ ਖਰਖ ਨਹੀਂ ਆਉਂਦਾ ਆਉਂਦਾ ਜ਼ਰੂਰ ਹੈ ਪਰ ਅਸਕਲ ਮੈਂ ਕਿਆ ਸੀ ਉਹ ਪਰਵਿਰਤੀ ਮਾਰਗ ਵਿੱਚੋਂ ਵੀ ਨਿਰਵਿਰਤ ਹੋ ਜਾਂਦਾ ਰਹਿੰਦਾ ਸੰਸਾਰ ਵਿੱਚ ਹੀ ਹੈ ਜਿਵੇਂ ਗੁਰੂ ਰਾਮਦਾਸ ਜੀ ਦਾ ਇੱਕੋ ਬਚਨ ਪੜਨੇ ਆ ਉਹ ਪਵਿੱਤਰ ਬਚਨ ਅਸ਼ਟਪਦੀ ਹੈ ਸਤਗੁਰਾਂ ਨੇ ਇਹ ਆਪਣੀ ਬਾਣੀ ਚ ਰਹਿਮਤ ਕੀਤੀ ਉਹਦੇ ਵਿੱਚ ਦੋਨੋਂ ਗੱਲਾਂ ਨੇ ਹਜ਼ੂਰ ਨੇ ਕਿਹਾ ਵੀ ਇਹ ਦ੍ਰਿਸ਼ਟਮਾਨ ਵਿੱਚ ਵਾਪਰੇਗਾ ਜੇ ਸੁਖ ਦੇਹ ਤਾਂ ਤੁਜੇ ਆਰਾਦੀ ਫਿਰ ਅੱਜ ਕਰ ਸੁਖ ਤੇ ਦੁੱਖ ਦੋਨੋਂ ਆ ਗਏ ਨਾ ਲਾਭ ਤੇ ਖਾਨ ਦੋਨੋਂ ਆ ਗਏ ਕੱਲ ਤਾਂ ਥੋੜੀ ਜੀ ਬੇਨਤੀ ਕੀਤੀ ਸੀ ਵੀ ਇੱਕ ਪੱਖ ਤੇ ਆਪਾਂ ਰੱਖਾਂਗੇ ਕਿ ਜੋ ਕੁਝ ਹੈ ਇੱਕ ਦਿਨ ਬਿੰਸੇਗਾ ਇਹ ਬਦਲੇਗਾ ਪਰ ਗੁਰੂ ਸਾਹਿਬ ਸ਼ਬਦ ਨਹੀਂ ਰੋਸ਼ਨੀ ਦਿੰਦੇ ਆ ਕਿ ਜੇ ਸੁਖ ਦੇਤਾ ਤੁਜੈ ਆਰਾਦੀ ਦੁਖ ਵੀ ਤੁਜੈ ਧਿਆਈ ਹੁਣ ਸੁਖ ਤੇ ਦੁਖ ਦਵੰਧ ਖੈ ਜੇ ਸੁਖ ਦੇਵੇਂਗਾ ਮੈਂ ਆਪ ਜੀ ਨੂੰ ਚੇਤੇ ਕਰਾਂਗਾ ਤੇ ਜੇ ਪ੍ਰਮਾਤਮਾ ਜੀ ਦੁਖ ਆਵੇਗਾ ਤੇ ਦੁਖ ਵਿੱਚ ਵੀ ਮੈਨੂੰ ਧਿਆਵਾਗਾ ਇਹ ਤੇ ਫਿਰ ਸੁਣਿਓ ਸੁਖ ਵਿੱਚ ਵੀ ਸੁਰਤ ਢੈਂਦੀ ਕਲਾ ਚ ਨਹੀਂ ਜਾਣ ਦਿੱਤੀ ਤੇ ਦੁੱਖ ਵਿੱਚ ਵੀ ਢੰਦੀ ਕਲਾ ਚ ਨਹੀਂ ਜਾਣ ਦਿੱਤੀ ਫਿਰ ਅਰਜ਼ ਖੇ ਜੇ ਸੁਖ ਦੇ ਤਾ ਤੁਜੈ ਆਰਾਧੀ ਦੁੱਖ ਪੀ ਤੁਜੈ ਧਾਈ ਜੇ ਭੁੱਖ ਦੇਹ ਤਾਂ ਇਤਹੀ ਰਾਜਾਂ ਦੁੱਖ ਇੱਕ ਬੜਾ ਵੱਡਾ ਦੁੱਖ ਹੈ ਹਜ਼ੂਰ ਕਹਿੰਦੇ ਮੈਂ ਉਸ ਭੁੱਖ ਦੇ ਵਿੱਚ ਵੀ ਤ੍ਰਿਪਦਖਾਂ ਜੇ ਭੁੱਖ ਦੇ ਤਾਂ ਇਤੀ ਰਾਜਾਂ ਦੁੱਖ ਵਿੱਚ ਸੁਖ ਮਨਾਹੀ ਹੁਣ ਆਇਆ ਦੁੱਖ ਹੈ ਸੁਖ ਵਿੱਚੋਂ ਦੁੱਖ ਨਿਕਲੇ ਹਜ਼ੂਰ ਕਿਨੇ ਅਸੀਂ ਦੁੱਖ ਦੇ ਵਿੱਚ ਵੀ ਸੁੱਖ ਮਨਾਨੇ ხਾਂ ਜੇ ਸੁਖ ਦੇ ਤਾ ਤੁਜੈ ਆਰਾਧੀ ਦੁੱਖ ਵੀ ਤੁਜਾ ਧਿਆਈ ਜੇ ਭੁੱਖ ਦੇ ਤਾਂ ਇਤਹੀ ਰਾਜਾਂ ਦੁੱਖ ਵਿੱਚ ਸੁੱਖ ਮਨਾਹੀ ਇਹ ਸਮਰਪਣਖੈ ਪਰਵਿਰਤੀ ਵਿੱਚ ਨਰਵਿਰਤੀ ਹੈ ਇੱਕ ਬਚਨ ਮਹਾਰਾਜ ਜੀ ਦਾ ਹੋਰ ਨਾ ਸਿਰਫ ਇਸ ਗੱਲ ਨੂੰ ਕਿ ਕੀ ਇਬਾਦਤ ਵਾਲੇ ਤੇ ਹਰ ਕਿਸੋਗ ਖੁਸ਼ੀ ਗਮੀ ਨਹੀਂ ਹੁੰਦੀ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਕਲ ਇਸ ਜ਼ਿਕਰ ਕਰ ਰਹਿ ਸਾਂ ਇੱਕ ਸਤਗੁਰਾਂ ਦਾ ਅੰਮ੍ਰਿਤ ਵਚਨ ਹੈ ਬਾਬਾ ਫਰੀਦ ਸਾਹਿਬ ਜੀ ਦੇ ਹੁਕਮ ਹੈ ਬੇਨਤੀਆਂ ਕਰਕੇ ਅੱਗੇ ਅਗਲੇ ਸਲੋਕ ਤੇ ਆਪਾ ਆਉਣਾ ਹੈ ਉਹਨਾਂ ਦਾ ਵਚਨ ਹੈ ਕਿ ਜੇਦੀ ਸ਼ਬਦ ਵਿੱਚ ਸੁਰਤ ਜੁੜ ਗਈ ਵਾਪਰ ਦਾ ਉਹਦੇ ਨਾਲ ਵੀ ਸਭ ਕੁਝ ਹੀ ਹੈ ਗ੍ਰਸਤ ਵਿੱਚ ਉਹਨਾਂ ਵਾਪਰ ਨਾ ਖੈ ਪਰ ਫਰਕ ਇਹ ਨਹੀਂ ਉਹ ਦੁੱਖ ਤੇ ਸੁਖ ਵਿੱਚ ਆਪਣੀ ਸੁਰਤ ਨੂੰ ਤਤੀਵਾ ਨਹੀਂ ਲੱਗਣ ਦਿੰਦਾ ਫਿਰ ਬੇਨਤੀ ਕੁਝ ਮਿਲਦਾ ਤੇ ਖੰਘਾਰੀ ਨਹੀਂ ਹੁੰਦਾ ਕੁਝ ਜਾਂਦਾ ਤੇ ਉਲਾਮੇ ਨਹੀਂ ਦਿੰਦਾ ਸਤਿਗੁਰਾਂ ਦਾ ਬਚਨ ਹੈ ਫਰੀਦਾ ਦੁੱਖ ਸੁਖ ਇਕ ਕਰ ਦੁੱਖ ਤੇ ਸੁਖ ਨੂੰ ਇਕ ਜਾਣ ਏ ਟਿੱਕੀ ਹੋਈ ਸੁਰਤ ਦਿਲ ਤੇ ਲਾਹੇ ਵਕਾਰ ਜਿਹੜੀ ਤੇਰੇ ਅੰਦਰ ਵਕਾਰਾਂ ਦੀ ਮੈਲ ਹੈ ਵਕਾਰਾਂ ਦੀ ਵਾਸ਼ਨਾ ਹੈ ਇਨੂੰ ਉਤਾਰ ਦੇ ਫਰੀਦਾ ਦੁੱਖ ਸੁਖ ਇਕ ਕਰ ਦਿਲ ਤੇ ਲਾਹੇ ਵਕਾਰ ਅੱਲਾ ਪਾਵੇ ਸੋ ਭਲਾ ਆ ਹੈ ਅੰਦਰ ਵਰਤੀ ਜੋ ਪਰਮਾਤਮਾ ਨੂੰ ਪਾਉਂਦਾ ਹੈ ਜੋ ਉਹਨੂੰ ਚੰਗਾ ਲੱਗਦਾ ਹੈ ਅੱਲਾ ਪਾਵੇ ਸੋ ਭਲਾ ਤਾਂ ਲੱਭੀ ਦਰਬਾਰ ਰੱਬ ਦਾ ਖੁਦਾ ਦਾ ਵੈ ਗੁਰੂ ਦਾ ਘਰ ਤਾਂ ਲੱਭਣੇ ਜੇ ਦੁੱਖ ਸੁਖ ਨੂੰ ਇਕ ਬਰਾਬਰ ਜਾਣੇ ਫਿਰ ਅਗਲੀ ਬਿੰਦਤੀ ਕਹਿਣ ਮਾਤਰ ਨਹੀਂ ਸਿਮਰਨ ਤੋਂ ਬਿਨਾ ਇੱਕ ਬਰਾਬਰ ਜਾਣੇ ਨਹੀਂ ਜਾਂਦਾ ਬੰਦਾ ਖਾਵੇ ਮਾਤਰ ਕਹਿ ਦਿੰਦਾ ਨਹੀਂ ਬਿਲਕੁਲ ਠੀਕ ਜੀ ਕੁਝ ਨਹੀਂ ਜੀ ਚੜ੍ਹਦੀ ਕਲਾ ਜੀ ਪਰ ਤੁਰ ਅੰਤਰ ਆਤਮੇ ਸੱਚੀ ਏਵੇਂ ਕਿ ਜ਼ਬਾਨ ਤੋਂ ਨਹੀਂ ਬੋਲਦਾ ਪਰ ਫੁਰਨੇ ਬਣਾ ਕੇ ਕਹਿੰਦਾ ਬੜੀ ਮੁਸ਼ਕਲ ਹੋ ਗਿਆ ਸਿਆ ਨਹੀਂ ਜਾਂਦਾ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਕਹਿ ਰਿਹਾ ਕਿ ਭਾਈ ਦੁੱਖ ਨੂੰ ਤੇ ਸੁੱਖ ਨੂੰ ਇੱਕ ਬਰਾਬਰ ਬਾਬਾ ਸਾਹਿਬ ਜੀ ਦਾ ਬਚਨ ਹੈ ਫਰਮਾਨ ਤੇਰਾ ਸਿਰ ਹੈ ਉਪਰ ਫਿਰ ਨਾ ਕਰਤ ਵਿਚਾਰ ਤੂੰ ਹੀ ਦਰਿਆ ਤੂੰ ਹੀ ਕਰਿਆ ਤੁਜੈ ਤੇ ਨਿਸ਼ਤਾਰ ਬੰਦੇ ਬੰਦਗੀ ਇੱਕ ਤਿਆਰ ਬੰਦਗੀ ਨੂੰ ਧਾਰਨ ਕਰ ਸਹਬ ਰੋਸ ਧਰੋ ਕੇ ਪਿਆਰ ਸਿਰ ਬੇਨਤੀ ਹੈ ਹੁਣ ਰੋਸ ਤੇ ਪਿਆਰ ਦਵੰਦੀ ਹੈ ਨਾ ਇੱਕ ਪਾਸੇ ਪਿਆਰ ਹੈ ਦੂਜੇ ਪਾਸੇ ਰੋਸ ਹੈ ਗੁਰੂ ਜੀ ਕਹਿੰਦੇ ਨੇ ਰੋਸ ਹੋਵੇ ਭਾਵੇਂ ਪਿਆਰ ਹੋਵੇ ਪਰ ਗੁਰਮਖਾ ਯਾਦ ਰੱਖੀ ਕਿ ਰੋਸ ਤੇ ਪਿਆਰ ਵਿੱਚ ਵੀ ਉਸ ਕਰਤੇ ਪੁਰਖ ਦਾ ਹੀ ਚਿੰਤਨ ਕਰੀ ਇੱਥੇ ਇੱਕ ਉਦਾਹਰਨ ਦਾਸ ਦੇ ਦਿੰਦਾ ਹੈ ਇਤਿਹਾਸ ਵਿੱਚੋਂ ਅਸੀਂ ਬੜਾ ਜ਼ਿਕਰ ਕਰਨੇ ਸਨਮਾਨ ਯੋਗ ਭਾਈ ਸਾਹਿਬ ਭਾਈ ਭਿਖਾਰੀ ਸਾਹਿਬ ਜੀ ਦਾ ਬੜੀ ਵਜੀ ਇਸੀ ਜ਼ਿਕਰ ਕਰਨੇ ਜਿਹੜਾ ਦੁੱਖ ਤੇ ਸੁੱਖ ਵਿੱਚ ਅਖਰਖ ਤੇ ਸੋਗ ਵਿੱਚ बराबर रखे भाई भिखारी बारे आप सारे जानਦੇ ਹੋ ਇਹ ਵੀ ਪਤਾ ਹੈ ਕਿ ਉਹਦੀ ਉਹਨਾਂ ਦੀ ਕਿੰਨੀ ਕੁ ਟਿੱਕੀ ਕੋਈ ਸੁਰਤ ਹੈ ਪਰ ਜਿਸ ਪਰਿਵਾਰ ਚ ਉਹ ਰਹਿ ਰਹੇ ਨੇ ਸਾਰੇ ਪਰਿਵਾਰ ਦੀ ਸੁਰਤ ਇੰਨੀ ਉੱਚੀ ਨਹੀਂ ਸਿਰ ਭਾਈ ਪਿਖਾਰੀ ਦੀ ਜਿਹਨੇ ਵਿਆਹ ਹੋ ਰਿਹਾ ਹੈ ਬੱਚੇ ਦੀ ਸ਼ਾਦੀ ਦਾ ਸਾਰਾ ਪ੍ਰਬੰਧ ਹੋਇਆ ਤੇ ਦੂਜੇ ਪਾਸੇ ਭਾਈ ਪਿਖਾਰੀ ਤੱਪੜ ਸੀ ਰਹਿੰਦੇ ਹੁਣ ਜੇ ਜੇ ਕਿ ਉਹਨਾਂ ਨੂੰ ਪਤਾ ਹੈ ਕੱਲ ਨੂੰ ਇਸ ਬੱਚੇ ਦੀ ਮੌਤ ਹੋਣੀ ਉਹਨਾਂ ਨੇ ਕਿਸੇ ਅੰਦਰ ਨਾਲ ਭੇਦ ਵੀ ਨਹੀਂ ਖੋਲਿਆ ਇਸ ਸਚਾਈ ਤੋਂ ਜਾਣੂ ਨੇ ਵੀ ਇਹ ਜਮਿਆ ਹੈ ਇਹਨੇ ਮਰਨਾ ਜ਼ਰੂਰ ਹੈ ਤੇ ਭਾਈ ਭਿਖਾਰੀ ਸਾਹਿਬ ਤਪੜ ਗੁੰਰੇ ਨੇ ਇਹ ਬੁੰਰੇ ਨੇ ਭਾਈ ਗੁਰਮਖ ਨੂੰ ਅਜ਼ੂਰ ਭੇਜਦੇ ਆ ਤੇ ਉਹ ਜਾਂਦਾ ਸਭ ਵਰਤਾਰਾ ਦੇਖਦਾ ਤੇ ਜਦੋਂ ਉਸੇ ਪੁੱਤਰ ਦੀ ਮੌਤ ਹੋ ਜਾਂਦੀ ਵਿਆਹ ਦੇ ਵਿੱਚ ਵਿਆਹ ਵਿੱਚ ਉਦੀ ਡੈਥ ਹੋ ਜਾਂਦੀ ਏ ਤੇ ਭਾਈ ਪਖਾਰੀ ਜੀ ਸੱਚੀ ਮੁੱਚੀ ਉਸੇ ਤੱਪੜ ਤੇ ਬੈਠ ਕੇ ਆਪਣੇ ਪੁੱਤਰ ਦੀ লাশ ਦੇ ਕੋਲ ਬੰਦਗੀ ਕਰਦੇ ਪਿਆ ਨਾਮ ਜਪ ਰਿਹਾ ਮੈਂ ਫਿਰ ਤੁਹਾਨੂੰ ਬੇਨਤੀ ਕਰਾਂ ਗੁਰਮਖੋ ਸਿਟੇਜਾਂ ਤੇ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਜੇ ਜਿਸ ਬੰਦੇ ਨਾਲ ਵਾਪਰਦੀਏ ਵੈ ਗੁਰੂ ਕਿਰਪਾ ਕਰੇ ਜਦੋਂ ਉਹਨੂੰ ਸ਼ਬਦ ਦੀ ਸੋਝੀ ਦਿੰਦਾ ਹੁਣ ਉਹ ਉੱਥੇ ਬਾਣੀ ਪੜ ਰਿਹਾ ਸਿਮਰਨ ਕਰ ਰਿਹਾ ਆਪਣੇ ਅਥੀ ਇਸ਼ਨਾਨ ਕਰਾਇਆ ਦੋ ਦਿਨ ਪਹਿਲਾਂ ਉਹਦੇ ਕੱਪੜੇ ਤਿਆਰ ਕਰਵਾ ਰਿਆ ਖਲਵਾਈ ਬੁਲਾ ਰਿਆ ਉਹਦਾ ਸਾਜ਼ੋ ਸਮਾਨ ਵਿਆਹ ਦਾ ਇਕੱਠਾ ਹੋ ਰਿਹਾ ਉਸ ਤੋਂ ਬਾਅਦ ਉਹੀ ਖੱਪਣ ਦਾ ਪ੍ਰਬੰਧ ਕਰ ਰਿਆ ਤੇ ਜੇ ਭਾਈ ਪਿਘਾਰੀ ਨੂੰ ਪੁੱਛਦੇ ਨੇ ਭਾਈ ਗੁਰਮਖ ਜੀ ਕਿ ਤੁਹਾਨੂੰ ਪਤਾ ਸੀ ਤੇ ਤੁਸੀਂ ਇਹ ਕਿਉਂ ਕੀਤਾ ਇਹ ਕਿਉਂ ਵਰਤਾਰਾ ਵਰਤ ਗਿਆ ਉੱਥੇ ਸਨਮਾਨਯੋਗ ਭਾਈ ਪਿਘਾਰੀ ਜੀ ਭਾਈ ਗੁਰਮਖ ਨੂੰ ਇਹ ਸ਼ਬਦ ਕਹਿੰਦੇ ਉਹਦਾ ਨਾਮ ਭਾਈ ਗੁਰਮਖ ਸੀ ਜਿਹਨੂੰ ਮਹਾਰਾਜ ਨੇ ਭੇਜਿਆ ਉਥੇ ਬਚਨ ਕਰਦੇ ਨੇ ਤਾਂ ਤੇ ਭੋ ਗੁਰਮੁਖ ਸੁਣ ਲੀਜੈ ਭੋ ਦਰ ਤੇ ਏ ਭਾਈ ਗੁਰਮੁਖ ਜੀ ਮੇਰੀ ਗੱਲ ਸੁਣੋ ਭਾਣਾ ਮੰਨਨ ਮਨ ਦ੍ਰਿੜ ਕੀਜੈ ਪਰਮਾਤਮਾ ਦਾ ਭਾਣਾ ਮੰਨਨ ਵਿੱਚ ਆਪਣੇ ਮਨ ਨੂੰ ਦ੍ਰਿੜ ਕਰ ਆਪਣੇ ਮਨ ਨੂੰ ਚੰਗੀ ਤਰ੍ਹਾਂ ਟਿਕਾ ਲੇ ਤਾਂ ਤੇ ਭੋ ਗੁਰਮੁਖ ਸੁਣ ਸੁਣ ਲੀਜੈ ਭਾਣਾ ਮੰਨਨ ਮਨ ਦ੍ਰਿੜ ਕੀਜੈ ਅੱਗੇ ਹੈ ਕਿ ਸਤ ਨਾਮ ਕੋ ਸਿਮਰਨ ਕਰਨੋ ਤਨ ਖੰਤਾ ਕੋ ਰਿਦੈ ਬਸਨੋ ਇਹ ਤਿੰਨ ਸ਼ਬਦ ਫਿਰ ਸੁਣਿਓ ਕਿ ਬਾਣਾ ਤਾਂ ਮੰਨਿਆ ਜਾਏਗਾ ਜੇ ਸਿਮਰਨ ਕਰੇਗਾ ਹੁਣ ਜੇ ਆਪਾਂ ਇਹ ਸਾਰੀ ਗੱਲ ਨੂੰ ਪੜ੍ਹੀਏ ਇਹ ਤਾਂ ਸਭ ਕੁਝ ਜਪਜੀ ਸਾਹਿਬ ਵਿੱਚ ਹੈ ਕਿ ਦੁੱਖ ਤੇ ਸੁਖ ਆਪਾਂ ਕਹਿੰਦੇ ਨਹੀਂ ਵੇਖੋ ਮਹਾਰਾਜ ਦਾ ਸ਼ਬਦ ਕਹੇ ਹੁਕਮੀ ਖੋਗਣ ਆਕਾਰ ਹੁਕਮ ਨਾ ਕਹਾ ਜਾਈ ਹੁਕਮੀ ਖੋਵਨ ਜੀ ਹੁਕਮ ਮਿਲੈ ਬੜਿ ਆਈ ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈ ਹੈ ਇਕਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਪੁਵਾਈ ਹੈ ਦੋਵੇਂ ਤੇ ਪਾਖੇ ਦੇ ਵਿੱਚ ਨੇ ਉਤਮ ਵੀ ਇਹਦੇ ਵਿੱਚ ਹੈ ਨੀਚ ਵੀ ਇਹਦੇ ਵਿੱਚ ਹੈ ਤੇ ਗੁਰੂ ਸਾਹਿਬ ਇਹ ਸ਼ਬਦ ਕਹਿ ਰਹੇ ਨੇ ਕਿ ਭਾਈ ਸਿੱਖੋ ਇਹ ਸਾਰੇ ਹੁਕਮ ਦਾ ਵਰਤਾ ਰਾਖੇ ਹੁਕਮੀ ਖੋਵਨ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਖੋਵਨ ਜੀ ਹੁਕਮ ਮਿਲੈ ਬੜੀ ਆਈ ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਹੀਏ ਇਕਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਪਵਾਈਏ ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਤੇ ਮਹਾਰਾਜ ਕਹਿੰਦੇ ਨੇ ਨਾਨਕ ਹੁਕਮ ਜੇ ਬੁਝੈ ਤਾ ਹਉਮੈ ਕਹੇ ਨਾ ਕੋਈ ਜਿਹੜਾ ਹੁਕਮ ਨੂੰ ਬੁੱਝ ਜਾਏਗਾ ਹੁਕਮ ਨੂੰ ਸਮਝ ਜਾਏਗਾ ਉਹਨੂੰ ਕੋਈ ਇੱਕ ਹਉਮੈ ਆਪਣਤ ਵਿਆਪੇ ਨਹੀਂ ਕਿ ਮੈਂ ਫਿਰ ਬੇਨਤੀ ਕਰਾਂ ਭਾਈ ਭਖਾਰੀ ਜੀ ਪਹਿਲੀ ਗੱਲ ਕਹਿ ਰਿਹਾ ਕਿ ਭਾਈ ਗੁਰਮੁਖ ਜੀ ਕਿ ਗੁਰੂ ਸਾਹਿਬ ਕਹਿੰਦੇ ਆ ਕਿ ਬਾਣਾ ਮੰਨ ਵਿੱਚ ਮਨ ਨੂੰ ਦ੍ਰਿੜ ਕਰ ਤਾਂ ਤੇ ਉਹ ਗੁਰਮੁਖ ਸੁਣ ਲੀ ਜਾਏ ਬਾਣਾ ਮਾਨਨ ਮੰਥਿਰ ਕੀਜੈ ਅਗੇ ਹੈ ਸਤਨਾਮ ਕੋ ਸਿਮਰਨ ਕਰਨੋ ਵੈ ਗੁਰੂ ਜੀ ਦੇ ਨਾਮ ਦਾ ਚਿੰਤਨ ਕਰ ਸਨ ਖੰਤਾ ਕੋ ਰਿਦੈ ਬਸਰਨੋ ਮੁਕਤੀ ਕੇ ਮਾਰਗ ਇਹ ਤੀਨ ਕਹਿ ਗੁਰੂ ਅਰ ਸਤਿ ਪਰਬੀਨ ਇਹ ਤਿੰਨ ਮੁਕਤੀ ਦੇ ਰਸਤੇ ਨੇ ਪਹਿਲੀ ਗੱਲ ਪਾਣਾ ਮੰਨਣਾ ਦੂਜੀ ਗੱਲ ਸਤ ਨਾਮ ਦਾ ਸਿਮਰਨ ਕਰਨਾ ਤੀਸਰਾ ਬਚਨ ਕੀਤਾ ਵੀ ਦੇ ਅਧਿਆਸ ਜਿਹੜਾ ਸ਼ਰੀਰ ਦਾ ਮੋਹ ਹੈ ਇਸ ਤੋਂ ਉੱਪਰ ਉੱਠ ਜਾਣਾ ਇਹਦੇ ਨਾਲ ਇਹ ਮੁਕਤੀ ਹੈ ਮੈਂ ਫਿਰ ਅਰਜ ਕਰਾਂਗਾ ਜੀ ਇਹ ਪਰਵਿਰਤੀ ਦੇ ਮਾਰਗ ਵੀ ਸਭ ਕੁਝ ਵਾਪਰਦਾ ਹੈ ਇਸ ਸਤਗੁਰੂ ਕਹਿ ਰਹੇ ਨੇ ਇਹ ਖਤਮ ਹੋਣ ਵਾਲਾ ਸਿਰਫ ਇੱਕ ਪਰਮਾਤਮਾ ਦਾ ਭਜਨ ਹੈ ਜਿਹੜਾ ਸਥਿਰ ਰਹਿਣ ਵਾਲਾ ਹੈ ਉਸ ਤੋਂ ਅੱਗੇ ਜ ਸਤਗੁਰਾਂ ਨੇ ਜਿਹੜਾ ਸਲੋਕ ਬਖਸ਼ਿਸ਼ ਕੀਤਾ ਇਹ ਸਲੋਕ ਹੈ ਕਿਰਪੰਤ ਹਰੀੰ ਕੁਝ ਗੁਰਮੁਖ ਇਹਦਾ ਪਾਠ ਇਹ ਵੀ ਕਰਦਿਆ ਕਿਰਪੰਤ ਤਾ ਹਰੀੰ ਕਿਰਪੰਤ ਹਰੀੰ ਇਹਦਾ ਅਰਥ ਹੈ ਪਰਮਾਤਮਾ ਦੀ ਤਦੋਂ ਕਿਰਪਾ ਹੁੰਦੀ ਹੈ ਜਦੋਂ ਉਹਦੀ ਸਮਝੋ ਮੇਰ ਹੁੰਦੀ ਹੈ ਫਿਰ ਕੀ ਹੁੰਦਾ ਹੈ ਕਿ ਉਹਦੀ ਕਿਰਪਾ ਦਾ ਸਦਕਾ ਮਤ ਤਤ ਗਿਆਨੰ ਬੰਦੇ ਦੀ ਮਤ ਵਿੱਚ ਤਤ ਗਿਆਨ ਪੈਦਾ ਹੋ ਜਾਂਦਾ ਹੈ ਤਤ ਦਾ ਅਰਥ ਪਰਮੇਸ਼ਵਰ ਦੀ ਸੋਜ ਤਤ ਦਾ ਗਿਆਨ ਕੇਵਲ ਬੁੱਧ ਗਿਆਨ ਨਹੀਂ ਕਿਰਪੰਤ ਹਰਿਯੰ ਕਿਰਪੰਤ ਦਾ ਅਰਥ ਹੋ ਗਿਆ ਜਦੋਂ ਪਰਮਾਤਮਾ ਜੀ ਕਿਰਪਾ ਕਰਦੇ ਨੇ ਵਾਹਿਗੁਰੂ ਜੀ ਮਿਹਰ ਕਰਦੇ ਨੇ ਮਤ ਤਤ ਗਿਆਨੰ ਬੰਦੇ ਦੀ ਮਤ ਦੇ ਵਿੱਚ ਤਤ ਗਿਆਨ ਪ੍ਰਗਟ ਹੋ ਜਾਂਦਾ ਹੈ ਬਗ ਸਿੱਧਾ ਬੁੱਧਾ ਉਸ ਦੀ ਬੁੱਧੀ ਦੇ ਵਿੱਚ ਜਿਹੜਾ ਹੈ ਉਹ ਖੇੜਾ ਆ ਜਾਂਦਾ ਹੈ ਜਿਹਨੂੰ ਆਪਾਂ ਕਹਿੰਦੇ ਆ ਵਿਗਾਸ ਆ ਜਾਂਦਾ ਹੈ ਜਿਹਨੂੰ ਸਤਿਗੁਰੂ ਨੇ ਬਾਣੀ ਵਿੱਚ ਵਰਤੇ ਨਾਨਕ ਭਗਤਾ ਸਦਾ ਵਿਗਾਸ ਆਪਾਂ ਵਿਚਾਰੇ ਦੀ ਬਾਅਦ ਚ ਕਰਨੇ ਪਏ ਲਖੀ ਅਰਥ ਪਰਮਾਤਮਾ ਦੀ ਕਿਰਪਾ ਹੋਵੇ ਖਰੀਦੀ ਤੇ ਤਾਂ ਮਤ ਵਿੱਚ ਤਤ ਗਿਆਨ ਪਰਮੇਸ਼ਵਰ ਦੀ ਪ੍ਰਾਪਤੀ ਹੁੰਦੀ ਹੈ ਜਾਂ ਪ੍ਰਗਟ ਹੁੰਦਾ ਜਿਹੜੀ ਬੁੱਧੀ ਹੈ ਉਹ ਵਿਗਾਸ ਵਿੱਚ ਚਲੀ ਜਾਂਦੀ ਚਿੰਤਾ ਵਿੱਚ ਝੋਰੇ ਵਿੱਚ ਨਹੀਂ ਅੱਗੇ ਗੁਰੂ ਜੀ ਕਿੰਨੇ ਕੁਸ਼ਲ ਥਾਨਨ ਕੁਸ਼ਲ ਦਾ ਅਰਥ ਹੈ ਉਹ ਸੁਖ ਸ਼ਾਂਤੀ ਵਾਲੀ ਅਵਸਥਾ ਜਿੱਥੇ ਬੰਦੇ ਨੂੰ ਕੋਈ ਦੁੱਖ ਕੋਈ ਸੁਖ ਕੋਈ ਚਿੰਤਾ ਛੋਰਾ ਨਹੀਂ ਵਿਆਪਦਾ ਜਦੋਂ ਮਤ ਵਿੱਚ ਤਤ ਗਿਆਨ ਪੈਦਾ ਹੋ ਜਾਏ ਫਿਰ ਇਨਸਾਨ ਨੂੰ ਉਹ ਥਾਂ ਨਸੀਬ ਹੁੰਦੀ ਹੈ ਜਿੱਥੇ ਖੁਸ਼ੀ ਹੈ ਖੇੜਾ ਹੈ ਚਿੰਤਾ ਨਹੀਂ ਇਸ ਤੋਂ ਅਗਲਾ ਵਚਨ ਜੀ ਮਹਾਰਾਜ ਕਹਿੰਨੇ ਵਸਯੰਤ ਰਿਖੰ ਫਿਰ ਬੰਦਾ ਵਸ ਕਰ ਲੈਂਦਾ ਹੈ ਉਹਦੀ ਕਿਰਪਾ ਨਾਲ ਇੱਥੇ ਸ਼ਬਦ ਸਤਗੁਰਾਂ ਨੇ ਜਿਹੜਾ ਵਰਤਿਆ ਰਿਖੰ ਇਹਦਾ ਅਰਥ ਇੰਦਰੇ ਜਿਹੜੇ ਇਨਸਾਨ ਦੇ ਇੰਦ੍ਰੇ ਅੱਗੇ ਪਟਕਾਈ ਰੱਖਦੇ ਆ ਇਹ ਗਿਆਨ ਇੰਦ੍ਰੇ ਤੇ ਕਰਮ ਇੰਦ੍ਰੇ ਇਨਸਾਨ ਦੇ ਵਸ ਵਿੱਚ ਆ ਜਾਂਦੇ ਨੇ ਇਹ ਆਪ ਹੁਦਰਾਪਨ ਨਹੀਂ ਕਰਦੇ ਜਦੋਂ ਪਾਰ ਬ੍ਰਹਮ ਪਰਮੇਸ਼ਵਰ ਦੀ ਕਿਰਪਾ ਨਾਲ ਬੁੱਧੀ ਦੇ ਵਿੱਚ ਵਿਕਾਸ ਹੋ ਜਾਏ ਅਖਰੀ ਅਰਥ ਨਹੀਂ ਜੀ ਅੱਗੇ ਮਹਾਰਾਜ ਕਹਿੰਦੇ ਤਿਆਗ ਮਾਨੰ ਜਿਹੜਾ ਹੰਕਾਰ ساری ਜ਼ਿੰਦਗੀ ਬੰਦਾ ਕਰਦਾ ਮੈਂ ਮੇਰੇ ਵਿੱਚ ਖੱਚਤ ਰਹਿੰਦਾ ਹੈ ਜਦੋਂ ਪਰਮ ਪਰਮੇਸ਼ਵਰ ਦੀ ਕਿਰਪਾ ਹੁੰਦੀ ਹੈ ਇਹਦੇ ਅੰਦਰ ਦਾ ਹੰਕਾਰ ਵੀ ਚਲਾ ਜਾਂਦਾ ਹੈ ਇਹ ਮਾਨ ਨੂੰ ਤਿਆਗ ਦਿੰਦਾ ਹੈ ਆਪਣੇ ਆਪ ਹੀ ਖਉਮੇ ਦੀ ਬਿਰਤੀ ਜਿਹੜੀ ਉਹਦਾ ਅਭਾਵ ਹੋ ਜਾਂਦਾ ਫਿਰ ਅੱਗੇ ਕੀ ਹੁੰਦਾ ਹੈ ਜੀ ਮਹਾਰਜ ਕਹਿੰਦੇ ਸ਼ੀਤਲੰਤ ਰਿਦਯੰਗ ਉਸ ਬੰਦੇ ਦਾ ਖਿਰਦਾ ਜਿਹੜਾ ਅਤ ਦਾ ਸ਼ੀਤਲ ਹੋ ਜਾਂਦਾ ਹੈ ਇਹ ਠੰਡਾ ਹੋ ਜਾਂਦਾ ਪਰ ਕਦੋਂ ਦਿਰਢ ਸੰਤ ਗਿਆਨੰਗ ਸੰਤਾਂ ਦੇ ਦਿੱਤੇ ਹੋਏ ਗਿਆਨ ਨੂੰ ਜਦੋਂ ਬੰਦਾ ਦ੍ਰਿੜ ਕਰ ਲੈਂਦਾ ਹੈ ਇਹ ਵੀ ਪਤਾ ਹੈ ਜੀ ਇਹਦੇ ਅਰਥ ਕੁਝ ਗੁਰਮਖਾਂ ਨੇ ਗੁਰੂ ਸੰਤ ਵੀ ਕੀਤੇ ਨੇ ਪਰ ਅਰਥ ਜੇ ਤੁਸੀਂ ਆਕੰਬ ਦੇਖਾਂਗੇ ਗ੍ਰੈਮਰ ਅਨਸਾਰ ਵੀ ਦ੍ਰਿੜ ਸੰਤ ਗਿਆਨੰ ਪ੍ਰਭੂ ਦੇ ਸੰਤ ਜਨਾ ਨੇ ਜੋ ਗਿਆਨ ਦ੍ਰਿੜ ਕਰਾਇਆ ਉਸ ਦੀ ਤਫੈਲਿਸ਼ ਬੰਦੇ ਦਾ ਕਿਰਦਾ ਬਿਲਕੁਲ ਸ਼ਾਂਤ ਹੋ ਗਿਆ ਅੱਗੇ ਮਹਾਰਾਜ ਕਿਨ ਰਖੰਤ ਜਨਮੰ ਉਹ ਬੰਦਾ ਜਨਮ ਮਰਨ ਤੋਂ ਰਹਿਤ ਹੋ ਜਾਂਦਾ ਹੈ ਉਹਨੂੰ ਜਨਮ ਮਰਨ ਨਹੀਂ ਵਿਆਪਦਾ ਤੇ ਗੁਰੂ ਜੀ ਕਹਿੰਦੇ ਖਾਰ ਦਰਸ ਲੀਣਾ ਉਹ ਖਰੀ ਦੇ ਦਰਸ਼ਨ ਦੇ ਵਿੱਚ ਲੀਣ ਰਹਿੰਦਾ ਇਉਂ ਕਹਿ ਲੋ ਪਰਮਾਤਮਾ ਦੇ ਦਰਸ਼ਨ ਵਿੱਚ ਹੀ ਸਮਾ ਜਾਂਦਾ ਉਹ ਪਰਮਾਤਮਾ ਵਿੱਚ ਹੀ ਸਮਾ ਜਾਂਦਾ ਹੈ ਤੇ ਮਹਾਰਾਜ ਕਹਿੰਦੇ ਨੇ ਉਹ ਜਿਉਂਦੇ ਜੀ ਬਾਜੰਤ ਨਾਨਕ ਸ਼ਬਦ ਬੀਣਾ ਜਿਹੜੀ ਸ਼ਬਦ ਦੀ ਆਵਾਜ਼ ਹੈ ਜਿਹਨੂੰ ਅਸੀਂ ਅਨਦਨਾਦ ਕਹਿੰਨੇ ਵੈਸੇ ਵੀਣਾ ਆਪਾਂ ਸਾਰੇ ਸਮਝਨੇ ਕਿ ਸਾਜ ਹੈ ਕਿ ਉਹਦੇ ਅੰਦਰ ਸ਼ਬਦ ਦੀ ਵੀਣਾ ਨਿਰੰਤਰ ਵੱਜਦੀ ਰਹਿੰਦੀ ਹੈ ਫਿਰ ਬੇਨਤੀ ਕੇਵਲ ਕਹਿਣ ਮਾਤਰ ਨਹੀਂ ਹੁਣ ਮੰਨ ਲਓ ਜੀ ਮੇਰੇ ਅੰਦਰ ਨਹੀਂ ਵੱਜਦੀ ਪੈਨੂੰ ਖੰਡਨ ਨਾ ਕਰਾਂ ਨਾ ਕੇਵਰੀ ਬੇਨਤੀ ਕਰਨਾ ਪਰਮਾਰਥ ਦੇ ਰਸਤੇ ਤੇ ਬਾਣੀ ਚ ਬੜੀ ਬੜੀ ਉੱਚੀ ਵਸਤਾ ਦੇ ਸ਼ਬਦ ਆ ਜਾਂਦੇ ਆ ਇਹ ਆਪਣੇ ਹੁਕਮਨਾਮੇ ਦੇ ਰੂਪ ਵਿੱਚ ਲੜੀਵਾਰ ਜੇ ਮੇਰੀ ਉਹ ਅਵਸਥਾ ਨਹੀਂ ਮੈਂ ਮੰਨ ਲਾਂ ਵੀ ਮੇਰੀ ਅਵਸਥਾ ਨਹੀਂ ਪਰ ਇਹ ਹੈ ਸਤ ਕੇ ਬੰਦਗੀ ਵਾਲਿਆਂ ਵਿੱਚ ਵਾਪਰਦਾ ਹੈ ਮੁਸ਼ਕਲ ਇਹ ਹੁੰਦੀ ਏ ਅਵਸਥਾ ਉੱਚੀ ਹੁੰਦੀ ਨਹੀਂ ਤੇ ਆਪਾਂ ਉਹਦੇ ਅਰਥ ਕਮਾ ਕੇ ਕਰਦੇ ਨਹੀਂ ਜਿਵੇਂ ਆਤਮਕ ਹੁਲਾਰਾ ਆ ਗਿਆ ਆਤਮਕ ਸੋਝੀ ਆ ਗਈ ਅੰਦਰ ਦੀਵਾ ਬਲ ਗਿਆ ਅੰਦਰ ਇਹ ਹੋ ਗਿਆ ਨਹੀਂ ਪਿਆਰੇ ਜੇ ਗੁਰੂ ਜੀ ਕਹਿ ਰਿਹਾ ਵੀ ਅਨਤ ਬੀਣਾ ਜਿਹੜੀ ਸੱਚ ਵਿੱਚ ਸ਼ਬਦ ਦੀ ਜਿਹੜੀ ਬੀਣਾ ਹੈ ਸ਼ਬਦ ਦੀ ਆਵਾਜ਼ ਅੰਦਰ ਆਪਣੇ ਆਪ ਨਿੰਮੀ ਨਿੰਮੀ ਉਹ ਆਵਾਜ਼ ਚੱਲਦੀ ਰਹਿੰਦੀ ਇਹ ਨੇ ਇਹਦੇ ਅਖਰੀ ਅਰਥ ਹੁਣ ਇਹਦੀ ਵਿਸਤਾਰ ਸਹਿਤ ਜਿਹੜੀ ਆਪਾਂ ਵਿਚਾਰ ਕਰਨੀ ਹੈ ਪਹਿਲਾ ਬਚਨ ਹੈ ਕਿਰਪੰਤ ਹਰੀੰਗ ਹਰੀੰਗ ਦਾ ਅਰਥ ਕੀਤਾ ਹੈ ਖਰੀ ਪਰਮਾਤਮਾ ਜਦੋਂ ਪਰਮ ਭ੍ਰਮ ਪਰਮੇਸ਼ਵਰ ਵੈ ਗੁਰੂ ਜੀ ਦੀ ਕਿਰਪਾ ਹੁੰਦੀ ਹੈ ਮਤ ਤਤ ਗਿਆਨੰ ਉਸ ਬੁੱਧੀ ਵਿੱਚ ਉਸ ਮਤ ਵਿੱਚ ਤਤ ਗਿਆਨ ਪੈਦਾ ਹੋ ਜਾਂਦਾ ਆਪਾਂ ਰੋਜ਼ ਜਦੋਂ ਦੇ ਪਾਠ ਕਰ ਰਹੇ ਹਾਂ ਵਿਚਾਰ ਕਰ ਰਹੇ ਹਾਂ ਇੱਕ ਗੱਲ ਵਾਰ-ਵਾਰ ਹੁੰਦੀ ਵੀ ਪ੍ਰਸਾਦ ਕਿਰਪਾ ਮਿਹਰ ਨਜ਼ਰ ਨਦਰ ਗੁਰਮਖੋ ਸਾਰੀ ਕਹਾਣੀ ਇਹ ਵੇ ਗੁਰਬਾਣੀ ਨੂੰ ਪੜ੍ਹਦੇ ਆ ਇੱਕ ਪਾਸੇ ਤਾਂ ਕਰਨ ਫਿਲਾਸਫੀ ਹੈ ਆਪਾਂ ਕਹਿੰਦੇ ਜਿਹੋ ਜੇ ਬੰਦੇ ਨੇ ਕਰਮ ਕੀਤੇ ਨੇ ਭੁਗਤਨੇ ਪੈਣੇ ਨੇ ਇਹ ਸੱਚ ਹੈ ਪਰ ਜਦੋਂ ਆਪਾਂ ਹੋਰ ਡੇਕ ਕੇ ਬਾਣੀ ਪੜਾਂਗੇ ਕਰਮਾਂ ਦੇ ਨਾਲ ਨਾਲ ਇੱਕ ਸਤਿਗੁਰਾਂ ਨੇ ਹੋਰ ਸਾਡੇ ਤੇ ਬਖਸ਼ਿਸ਼ ਕੀਤੀ ਕਰਮ ਦੇ ਨਾਲ ਕਿਰਪਾ ਦੇ ਦਿੱਤੀ ਪਰ ਸੁਣਿਓ ਕਰਮ ਕਹਿੰਦਾ ਜੋ ਕੁਝ ਕੀਤਾ ਉਹ ਤੈਨੂੰ ਹਰ ਹਾਲਤ ਵਿੱਚ ਭੁਗਤਣਾ ਪੈਣਾ ਹੈ ਤੇ ਗੁਰਬਾਨੀ ਨੇ ਕਿਹਾ ਜਿਹਾ ਬੀਜ ਹੈ ਸੋ ਲੁਣਾ ਹੈ ਕਰਮਾ ਸੰਧੜਾ ਖੇਤ ਜੋ ਕੁਝ ਬੀਜਦਾ ਉਹ ਕੁਝ ਵੱਢਣਾ ਪੈਣਾ ਹੈ ਦੂਜੇ ਪਾਸੇ ਸਤਗੁਰਾਂ ਨੇ ਇਹ ਵੀ ਬਾਣੀ ਵਿੱਚ ਕਹਿ ਦਿੱਤਾ ਕਿ ਦੱਦਾ ਦੋਸ਼ ਨਾ ਦੇਉ ਕਿਸੈ ਦੋਸ਼ ਕਰਮਾ ਆਪਣਿਆਂ ਜੋ ਮੈਂ ਕੀਤਾ ਸੋ ਮੈਂ ਪਾਇਆ ਦੋਸ਼ ਨਾ ਦੀਜੈ ਅਵਰ ਜਣਾ ਕਰਮ ਹੈ ਨਾ ਜੀ ਆਈ ਪਾਸ ਅਸੀਂ ਕਰਨੇ ਲੋੜ ਹੈ ਦਾਖ ਬਜੂਰੀਆਂ ਕਿੱਕਰ ਬੀਜੈ ਜੱਟ ਇਹ ਕਰਮ ਫਿਲਾਸਫੀ ਹੈ ਹੰਡਾ ਉਹਨ ਕਤਾਇਆਂ ਦਾ ਪੈਦਾ ਲੋੜਾ ਪਟ ਉਹ ਭਾਈ ਬੀਜ ਦਾ ਤੂੰ ਕਿਕਰ ਦੇ ਬੀਜ ਪਿਆਏ ਤੇ ਆਸ ਕਰਨਾ ਪਿਆ ਮੈਨੂੰ ਦਾਖਾਂ ਬਜ਼ੂਰ ਮੁਲਕ ਦੀਆਂ ਬਜ਼ੂਰ ਇਲਾਕੇ ਦੀਆਂ ਦਾਖਾਂ ਮਿਲ ਜਨ ਕਿਕਰ ਬੀਜੇ ਨੇ ਤੇ ਕੰਡੇ ਹੀ ਨਿਕਲਣਗੇ ਸੂਲਾ ਨਿਕਲਣਗੀਆਂ